ਬੋਰਡਾਂ ਤੇ ਕੀ ਲਿਖਿਆ ਹੋਇਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ, ਐਡਾ ਕਿਹੜਾ ਨੈਲਸਨ ਮੰਡੇਲਾ ਹੈ ਬਈ? ਕਿਉਂ ਜ਼ਰੂਰੀ ਹੈ ਬਈ? ਇੱਥੇ ਗੁੰਡੇ ਜ਼ਰੂਰੀ ਹੈ? ਇੱਥੇ ਬਦਤਮੀਜ਼ੀਆਂ ਕਰਨ ਵਾਲੇ ਜ਼ਰੂਰੀ ਹੈ? ਦੇਖਦੇ ਸੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ, ਆ ਗਈ ਹੁਣ ਤੂੰ। ਉਹ ਕਹਿੰਦੀ ਮੈਂ ਜੀ ਟ੍ਰੈਫਿਕ 'ਚ ਲੇਟ ਹੋ ਗਈ, ਹੁਣ ਨਾ ਆਈ, ਜਾ ਭੱਜ ਜਾ ਫਲਾਨਾ ਤੇ। ਉਹ ਬਿੱਟੂ ਵੀ ਨਾਲ ਹੀ ਬੈਠਾ ਸੀ, ਉਹ ਹੁਣ ਦੂਜੇ ਪਾਸੇ ਆ। ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ। ਅੱਧੀ ਕਾਂਗਰਸ ਇੱਧਰਲੇ ਪਾਸੇ ਆ, ਅੱਧੀ ਬੀਜੇਪੀ ਇੱਧਰਲੇ ਪਾਸੇ ਹੈ। ਹੁਣ ਲੜੀ ਜਾਂਦੇ ਆ ਆਪਸ 'ਚ। ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ। ਉਹ ਲੜ ਪਏ ਆਪਸ 'ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ? ਚੁਣ ਲਿਓ ਕੌਣ ਚੁਣਨਾ। ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਬੋਰਡਾਂ ਤੇ ਕੀ ਲਿਖਿਆ ਹੋਇਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ, ਐਡਾ ਕਿਹੜਾ ਨੈਲਸਨ ਮੰਡੇਲਾ ਹੈ ਬਈ? ਕਿਉਂ ਜ਼ਰੂਰੀ ਹੈ ਬਈ? ਇੱਥੇ ਗੁੰਡੇ ਜ਼ਰੂਰੀ ਹੈ? ਇੱਥੇ ਬਦਤਮੀਜ਼ੀਆਂ ਕਰਨ ਵਾਲੇ ਜ਼ਰੂਰੀ ਹੈ? ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ? ਦੇਖਦੇ ਸੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ, ਆ ਗਈ ਹੁਣ ਤੂੰ। ਉਹ ਕਹਿੰਦੀ ਮੈਂ ਜੀ ਟ੍ਰੈਫਿਕ 'ਚ ਲੇਟ ਹੋ ਗਈ, ਹੁਣ ਨਾ ਆਈ, ਜਾ ਭੱਜ ਜਾ ਫਲਾਨਾ ਤੇ। ਉਹ ਬਿੱਟੂ ਵੀ ਨਾਲ ਹੀ ਬੈਠਾ ਸੀ, ਉਹ ਹੁਣ ਦੂਜੇ ਪਾਸੇ ਆ। ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ। ਅੱਧੀ ਕਾਂਗਰਸ ਇੱਧਰਲੇ ਪਾਸੇ ਆ, ਅੱਧੀ ਬੀਜੇਪੀ ਇੱਧਰਲੇ ਪਾਸੇ ਹੈ। ਸਮਝ ਹੀ ਨਹੀਂ ਆਉਂਦੀ। ਉਹ ਤਾਂ ਉਹ ਗੱਲ ਹੋ ਗਈ, ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ। ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ, ਸਾਰੇ ਝੰਡੇ ਸਾਰੇ ਪੋਸਟਰ ਇੱਥੇ ਹੀ ਪਏ ਨੇ, ਵਿਰੋਧੀਆਂ ਦੀ ਚਾਲ ਹੈ ਜੀ ਇਹ, ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ, ਅਸੀਂ ਤਾਂ ਇਲੈਕਸ਼ਨ ਹਾਰ ਜਾਂਗੇ ਜੀ। ਫਾਇਰ ਬ੍ਰਿਗੇਡਾਂ ਨੇ ਗੱਡੀਆਂ ਗੁੱਡੀਆਂ ਸਟਾਰਟ ਕੀਤੀਆਂ। ਫੇਰ ਉਸੇ ਬੰਦਾ 3-4 ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ, ਕੋਈ ਪ੍ਰੋਬਲਮ ਨਹੀਂ, ਜਮਾਂ ਠੀਕ। ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ? ਕਹਿੰਦੇ ਨਹੀਂ, ਅੱਗ ਤਾਂ ਮੱਚੀ ਜਾਂਦੀ ਹੈ, ਮੈਂ ਪਾਰਟੀ ਬਦਲ ਲਈ, ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਹੈ, ਮੱਚਣ ਦੋ। ਐ ਨੇ ਉਹ ਆ ਹੁਣੀ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ, ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਨੇ। ਕੀ ਯਕੀਨ ਕਰੋਗੇ ਇਹਨਾਂ ਤੇ ਜੀ? ਜਾਖੜ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਕੈਪਟਨ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਮਨਪ੍ਰੀਤ ਬਾਦਲ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰ ਆ। ਬੈਂਸ ਤਾਂ ਮੈਨੂੰ ਲੱਗਦਾ ਦੂਹਰ ਤੀਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ 'ਚ, ਦੋ ਵਾਰੀ ਅਕਾਲੀ ਦਲ 'ਚ, ਇੱਕ ਵਾਰੀ ਆਮ ਆਦਮੀ ਪਾਰਟੀ 'ਚ, ਇੱਕ ਵਾਰੀ ਇੱਧਰ, ਇੱਕ ਵਾਰੀ ਆਪਦੀ ਪਾਰਟੀ ਬਣਾ ਲਈ, ਇੱਕ ਵਾਰੀ ਇਹ ਤਾਂ ਮਤਲਬ 7 8 11 12 ਤੇ ਚਲੇ ਗਿਆ ਕੰਮ। ਕੋਈ ਯਾਰ ਕਿਤੇ ਤਾਂ ਖੜ ਜਾਓ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਹੋ ਯਾਰ ਬਸ।
ਕਿਤੇ ਤਾਂ ਖੜ ਜੋ ਨਾ। ਹੁਣ ਲੜੀ ਜਾਂਦੇ ਆਪਸ ਚ। ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ। ਉਹ ਲੜ ਪਏ ਆਪਸ ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ। ਅੱਛਾ, ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ, ਉੱਥੇ ਰਾਜਾ ਨਹੀਂ ਬੁਲਾਇਆ। ਰਾਜੇ ਨੇ ਮੁੱਲਾਂਪੁਰ ਦਾਖਾ, ਜਿਹਨੇ ਚੰਨੀ ਨੂੰ ਜਲੰਧਰ ਤੋਂ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੇ ਉਹਨੂੰ ਦਾ ਕਰਾ ਲਿਆ, ਕਹਿੰਦਾ ਆ ਜਾ ਫਿਰ। ਇਹ ਤਾਂ ਆਹ ਕੰਮਾਂ ਤੇ ਲੱਗੇ ਹੋਏ ਨੇ ਜੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।